ਲਓ ਬਈ ਦੋਸਤੋ, ਵਿਖਾਉਣੇ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਚੰਡੋਲਾਂ ਆਈਆਂ। ਵੀਡੀਓ ਨਾਲ ਜੁੜੇ ਰਹੋ ਜੀ। ਆਹ ਸਾਹਮਣੇ ਬਈ ਜੁੱਤੀ ਵਾਲਾ ਝੂਲਾ, ਆਹ ਜੁੱਤੀ ਵਾਲਾ ਝੂਲਾ। ਬਾਕੀ ਬਾਈ ਤੋਂ ਮੈਂ ਟਿਕਟ ਪੁੱਛਦਾ। ਬਾਈ, ਟਿਕਟ ਕਿੰਨੀ ਆ? 100। ਇਹਦੀ 100 ਰੁਪਈਆ ਟਿਕਟ। ਲੈ ਬਈ, ਆ ਵਿਖਾਉਣੇ ਆ ਤੁਹਾਨੂੰ। 50 ਦੇ ਵਿੱਚ ਇੱਕ ਚਾਂਸ ਆ, ਜੇ ਪੰਜੇ ਗਲਾਸ ਭਾਵੇਂ ਥੱਲੇ ਨਾ ਡਿੱਗਣ, ਡਿੱਗਣੇ ਚਾਹੀਦੇ ਆ, ਤੇ 300 ਰੁਪਈਆ। ਵੇਖਦੇ ਆਪਾਂ ਬਈ ਕਰਕੇ ਟਰਾਈ।
ਗਲਾਸ ਕਿਆ ਉਧਰ ਨੂੰ?
ਨਹੀਂ ਬਈ, ਤੇ
ਨਿਸ਼ਾਨਾ ਗਲਤ ਲੱਗ ਗਿਆ ਬਾਈ ਦਾ ਉੱਪਰ। ਨਹੀਂ ਨਾ ਬੋਲੋ, ਗਲਤ ਲੱਗਿਆ ਤੁਹਾਡਾ ਨਿਸ਼ਾਨਾ।
ਹਾਂ, ਲੱਗਿਆ, ਲੱਗਿਆ।
ਮਾਰੋ ਸੈਂਟਰ 'ਚ ਗਲਾਸ ਤੇ ਸਾਰੇ ਡਿੱਗਣਗੇ।
ਨਹੀਂ, ਸਹੀ ਹੈ, ਠੀਕ। ਲਓ ਬਈ ਦੋਸਤੋ, ਆਹ ਅੱਗੇ ਆ ਗਈ ਚੰਡੋਲ। ਇਹ ਚੰਡੋਲ ਦੇ ਹਰ ਇੱਕ ਪੰਜਾਬੀ ਸ਼ੌਕੀਨ ਆ। ਇਹ ਇੱਕ ਲੱਗੀ ਆ, ਬਾਕੀ ਪੁੱਛਦੇ ਆ ਬਾਈ ਤੋਂ ਕੀ ਰੇਟ ਚੱਲ ਰਿਹਾ ਇਹਦਾ। ਵੀਡੀਓ ਨਾਲ ਜੁੜੇ ਰਹੋ ਜੇ। ਬਾਈ, ਆ ਚੰਡੋਲ ਦਾ ਕੀ ਰੇਟ ਹੈ ਜੀ? 100 ਰੁਪਈਆ ਬਾਈ। ਇਸ ਚੰਡੋਲ ਦਾ ਵੀ ਰੇਟ ਵਿਖਾ ਦੇ ਕੈਮਰਾਮੈਨ। ਆ ਸਾਹਮਣੇ ਬਈ, ਇੱਧਰ ਆ ਜਾਓ। ਆ ਬੱਚਿਆਂ ਨੇ ਜੇ ਹੂਟੇ ਲੈਣੇ ਹੋਣ, ਇੱਧਰ ਆ ਸਾਹਮਣੇ ਬਈ ਗੋਲ ਚੱਕਰ ਘੁੰਮਦਾ, ਪਿਛਲੀ ਵਾਰੀ ਵੀ ਲੱਗੇ ਸੀਗੇ। ਇਹ ਵੀ ਇਸ ਸਾਲ ਝੂਲਾ ਆਇਆ। ਇਸ ਸਾਲ ਪਿਛਲੇ ਸਾਲ ਨਾਲੋਂ ਤਾਂ ਝੂਲੇ ਘੱਟ ਆ, ਪਰ ਫੇਰ ਵੀ ਯਾਨੀ ਮਨੋਰੰਜਨ ਵਾਸਤੇ ਵਧੀਆ ਇਹਨਾਂ ਨੇ ਲਾਏ ਆ। ਆਪਾਂ ਰੇਟ ਵੀ ਪੁੱਛਦੇ ਆ ਕੀ ਰੇਟ ਚੱਲ ਰਿਹਾ। ਵੀਡੀਓ ਦੇ ਨਾਲ ਜੁੜੇ ਰਹੋ ਜੇ, ਸਾਰਾ ਤੁਹਾਨੂੰ ਮੇਲਾ ਵਿਖਾਵਾਂਗੇ। ਬਾਈ, ਇਹਦਾ ਕੀ ਰੇਟ ਆ? 100 ਰੁਪਈਆ ਵੀ। ਲਓ ਬਈ ਦੋਸਤੋ, ਜੇ ਕਿਸੇ ਬੱਚੇ ਨੇ ਊਠ ਤੇ ਹੂਟਾ ਲੈਣਾ ਹੋਵੇ ਤਾਂ ਇੱਥੇ ਊਠ ਵੀ ਆਏ ਆ। ਆ ਵਿਖਾਉਣੇ ਆ ਤੁਹਾਨੂੰ ਊਠ, ਬਾਈ ਨੇ ਪੂਰੇ ਤਿਆਰ ਕੀਤੇ। ਬਾਈ, ਕੀ ਹਾਲ ਆ ਜੀ? ਕਿਹੜੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਮੌਜੂਦ ਹਾਂ ਆਪਣੇ ਸ਼ਹਿਰ faridkot ਦੇ ਵਿੱਚ। faridkot ਦੇ ਵਿੱਚ ਦੋਸਤੋ ਬਾਬਾ ਫ਼ਰੀਦ ਜੀ ਦਾ ਮੇਲਾ ਚੱਲ ਰਿਹਾ। ਤੁਹਾਨੂੰ ਸਾਰਿਆਂ ਨੂੰ ਬਾਬਾ ਫ਼ਰੀਦ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ ਦੋਸਤੋ ਜਿੱਥੇ ਆਪਾਂ ਖੜੇ ਆ, ਇੱਥੇ ਚੰਡੋਲਾਂ, ਝੂਲੇ, ਸਾਰਾ ਕੁਝ ਲੱਗਿਆ। ਇਸ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ, ਕਿੰਨੀ ਟਿਕਟ ਚੱਲ ਰਹੀ ਹੈ, ਕਿਹੜੇ ਕਿਹੜੇ ਝੂਲੇ ਆਏ ਆ। ਵੀਡੀਓ ਨਾਲ ਜੁੜੇ ਰਹੋ ਜੇ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਜੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਦੋਸਤੋ ਜੇ ਆਪਾਂ ਗੱਲ ਕਰੀਏ ਤਾਂ ਇੱਕ ਜਾਣੇ ਦੀ ਟਿਕਟ ਤੁਸੀਂ ਦੇਖ ਸਕਦੇ ਹੋ 10 ਰੁਪਏ ਆ। ਆਹ ਬਾਈ ਪਰਚੀਆਂ ਵਾਲੇ ਬੈਠੇ ਆ, ਇੱਥੋਂ ਤੁਸੀਂ ਪਰਚੀ ਕਟਾਉਣੀ ਆ। ਇੱਥੋਂ ਪਰਚੀ ਕਟਾ ਕੇ ਤੇ ਨਾਲ ਹੀ ਜਿਹੜੀ ਆਪਣਾ ਐਂਟਰੀ ਗੇਟ ਆ, ਇੱਥੋਂ ਦੀ ਤੁਸੀਂ ਐਂਟਰ ਹੋਣਾ। ਵੀਡੀਓ ਦੇ ਨਾਲ ਜੁੜੇ ਰਹੋ ਜੇ, ਤੁਹਾਨੂੰ ਸਾਰਾ ਮੇਲਾ ਆਪਾਂ ਇਸ ਵੀਡੀਓ ਦੇ ਵਿੱਚ ਵਿਖਾਵਾਂਗੇ, ਕੀ ਕੀ ਖਾਣ ਵਾਲੀਆਂ ਚੀਜ਼ਾਂ ਆਈਆਂ, ਕੀ ਕੀ ਇੱਥੇ ਹੋਰ ਝੂਲੇ, ਵੈਰਾਈਟੀਆਂ। ਲਓ ਬਈ ਦੋਸਤੋ, ਆਪਣੀ ਮੇਲੇ ਦੇ ਵਿੱਚ ਐਂਟਰੀ ਹੋ ਗਈ ਆ, ਵਿਖਾਉਣੇ ਆ ਤੁਹਾਨੂੰ। ਆ ਸਾਹਮਣੇ ਖਾਣ ਪੀਣ ਵਾਲੀਆਂ ਵੈਰਾਈਟੀਆਂ ਸਾਰੀਆਂ ਲੱਗੀਆਂ। ਕਿਸੇ ਨੇ ਵੀ ਫੈਮਿਲੀ ਸਮੇਤ ਆਉਣਾ ਹੋਵੇ, ਟੇਬਲ ਲੱਗੇ ਆ, ਕੁਰਸੀਆਂ ਲੱਗੀਆਂ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜੇ ਕਿਸੇ ਨੇ ਜੂਸ ਪੀਣਾ ਹੋਵੇ, ਪਾ ਕੇ ਵਿੱਚ ਨਿੰਬੂ, ਤੇ ਇੱਧਰ ਬਾਈ ਖਾਰੇ ਪਿਆਈ ਜਾਂਦੇ ਆ।
ਸਾਹਮਣੇ ਚੰਡੋਲਾਂ ਝੂਲੇ ਚੱਲੀ ਜਾਂਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਬਾਈ ਖਾਣ ਪੀਣ ਵਾਲੀਆਂ ਵੈਰਾਈਟੀਆਂ ਦੀ ਨਿਗਾਹ ਮਰਾਉਣੇ ਆ, ਕਿਹੜੀਆਂ ਕਿਹੜੀਆਂ ਸਟਾਲਾਂ ਲੱਗੀਆਂ। ਲਓ ਵੀ ਦੋਸਤੋ, ਤੁਹਾਨੂੰ ਖਾਣ ਪੀਣ ਵਾਲੀ ਪਹਿਲੀ ਸਟਾਲ ਦਿਖਾਉਣੇ ਆ। ਪਹਿਲੀ ਸਟਾਲ ਹੈਗੀ ਆ ਰਾਜਸਥਾਨ ਵਾਲਿਆਂ ਦੀ। ਇਹਦੇ 'ਚ ਆ ਵੈਰਾਈਟੀਆਂ ਤੁਸੀਂ ਦੇਖ ਸਕਦੇ ਹੋ ਬਾਈ, ਖਾਣ ਪੀਣ ਵਾਲੀਆਂ ਲੱਗੀਆਂ। ਆਪਣੇ ਕੋਲੇ ਟਾਈਮ ਵੀ ਥੋੜਾ ਡੋਸਾ ਹੋ ਗਿਆ, ਜਿਵੇਂ ਸਾਰੀਆਂ ਵੈਰਾਈਟੀਆਂ ਦਿਖਾਈਆਂ ਨਹੀਂ ਜਾਣੀਆਂ। ਬਹੁਤ ਵਧੀਆ ਬਾਈਆਂ ਦੀ ਕੁਆਲਿਟੀ ਆ, ਜਿਹੜਾ ਖਾ ਕੇ ਗਿਆ ਤਾਂ ਜਰੂਰ ਦੱਸੋ ਕਿਵੇਂ ਲੱਗੀ। ਆਹ ਬਾਈ ਫਰੂਟ ਵਾਲੀ ਕੁਲਫੀ ਬਣਾਉਂਦੇ ਆ, ਪੰਜ ਸੱਤ ਤਰ੍ਹਾਂ ਦੇ ਵਿੱਚ ਫਰੂਟ ਪਾਉਂਦੇ ਆ ਤੇ ਸਾਹਮਣੇ ਬਈ ਕੁਲਫੀ ਬਣਾਈ ਜਾਂਦੇ ਆ। ਇਹ ਪਿਛਲੀ ਵਾਰੀ ਵੀ ਬਾਈ ਆਏ ਸੀਗੇ, ਬਹੁਤ ਵਧੀਆ ਕੁਲਫੀ ਸਵਾਦ ਸੀਗੀ। ਤੇ ਆਹ ਸਾਹਮਣੇ ਬਾਈ ਜੀ ਜਲੇਬੀਆਂ। ਕਿਹੜੇ ਏਰੀਏ ਤੋਂ ਬਾਈ?
ਹਰਿਆਣਾ ਗੋਹਾਨਾ।
ਹਰਿਆਣੇ ਤੋਂ ਆਏ ਆ। ਆ ਜਲੇਬੀਆਂ ਬਾਈ, ਦੇਸੀ ਘਿਓ ਦੀਆਂ ਜਲੇਬੀਆਂ ਬਾਈ ਆ, ਜਰੂਰ ਖਾ ਕੇ ਜਾਇਓ ਜੇ। ਤੇ ਆਹ ਸਾਹਮਣੇ ਬਾਈ ਪੀਜ਼ਾ। ਹੋਰ ਜੀ, ਖਵਾਈ ਜਾਂਦੇ ਪੀਜ਼ੇ ਬਾਈ? ਤੇ ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਜੀ, ਪੂਰੀ ਕਿਰਪਾ ਬਾਬਾ ਫ਼ਰੀਦ ਜੀ ਦੀ ਜੀ।
ਤੇ ਕਿਹੜੇ ਏਰੀਏ ਤੋਂ ਬਾਈ ਆਪਾਂ?
ਆਪਾਂ ਡੋਗਰ ਬਸਤੀ ਤੋਂ ਜੀ।
ਡੋਗਰ ਬਸਤੀ?
ਹਾਂਜੀ।
ਠੀਕ ਹੈ, ਚਲੋ ਕਿਰਪਾ ਹੀ ਚਾਹੀਦੀ ਹੈ ਬਾਈ। ਬਾਈ ਕੋਲੋਂ ਜਰੂਰ ਖਾ ਕੇ ਜਾਇਓ ਜੀ।
ਹਾਂਜੀ ਹਾਂਜੀ, ਬਿਲਕੁਲ।
ਬਾਈ ਕੋਲੇ ਹੈਗਾ ਇੱਕ ਤਾਂ ਰੈੱਡ ਸੌਸ ਪਾਸਤਾ ਤੇ ਚੀਜ਼ ਪਾਸਤਾ। ਠੀਕ ਹੈ ਜੀ। ਅੱਗੇ ਆ ਗਿਆ ਵੀ ਨਿਊਡਲ ਬਰਗਰ ਆ ਸਾਹਮਣੇ ਬਈ ਤਿਆਰ ਹੋਈ ਜਾਂਦੇ। ਤੇ ਇੱਧਰ ਸਾਹਮਣੇ ਵੀ ਮਾੜੀ ਜਿਹੀ ਨਿਗਾਹ ਮਰਾ ਦੇ। ਆ ਸਾਹਮਣੇ ਬਈ ਬਹਿ ਕੇ ਤੁਹਾਨੂੰ ਖਾਣ ਪੀਣ ਵਾਸਤੇ ਵਧੀਆ ਕੁਰਸੀਆਂ ਲੱਗੀਆਂ, ਇੱਥੇ ਬਹਿ ਕੇ ਤੁਸੀਂ ਖਾ ਸਕਦੇ ਹੋ। ਵਿਖਾਉਣੇ ਆ ਤੁਹਾਨੂੰ ਸਾਰਾ ਵਲੌਗ। ਆ ਸਾਹਮਣੇ ਬਈ ਪੂੜੀਆਂ ਆ ਗਈਆਂ ਰੰਗ ਬਰੰਗੀਆਂ, ਪੂੜੀਆਂ ਵੀ ਜ਼ਰੂਰ ਖਾ ਕੇ ਜਾਇਓ ਤੇ ਦੱਸਿਓ ਜੇ ਕਿਵੇਂ ਲੱਗੀਆਂ। ਤੇ ਆ ਸਾਹਮਣੇ ਬਈ ਭੱਲਾ ਪਾਪੜੀ। ਕਿਹੜੇ ਏਰੀਏ ਤੋਂ ਆਏ ਬਾਈ? ਕਿੱਥੋਂ ਆ ਤੁਸੀਂ? faridkot ਦੇ। ਠੀਕ ਹੈ ਜੀ। ਲਓ ਬਈ ਦੋਸਤੋ, ਆਪਾਂ ਚੰਡੋਲਾਂ ਵਾਲੇ ਮੇਲੇ ਤੇ ਖੜੇ ਸੀਗੇ। ਇੱਥੇ ਖਾਣ ਪੀਣ ਵਾਲੀਆਂ ਜਿਹੜੀਆਂ ਸਟਾਲਾਂ ਇੱਕ ਸਾਈਡ ਤੇ ਲੱਗੀਆਂ, ਉੱਥੇ ਇੱਕ ਜਿਹੜੀ ਸਟਾਲ ਲੱਗੀ ਆ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਤੇ ਰੇਟ ਹੈਗਾ ਇਹਦਾ 70 ਰੁਪਏ। ਸਪੈਸ਼ਲ ਚਾਟੀ ਵਾਲੀ ਲੱਸੀ ਵੀ ਮਿਲੂਗੀ। ਤੇ ਤੁਸੀਂ ਦੇਖ ਸਕਦੇ ਹੋ ਮੱਕੀ ਦੀਆਂ ਰੋਟੀਆਂ ਸਾਹਮਣੇ ਤਿਆਰ ਹੋ ਰਹੀਆਂ, ਨਾਲ ਦੇਸੀ ਘਿਓ ਨਾਲ ਚੋਪੜ ਰਹੀਆਂ ਭੈਣਾਂ ਸਾਡੀਆਂ। ਤੇ ਨਾਲ ਹੀ ਇੱਕ ਸਾਡੇ ਲਈ ਸਾਡੀ ਭੈਣ ਨੇ ਇੱਕ ਥਾਲੀ ਤਿਆਰ ਕਰਤੀ ਹੈ, ਜਿਹਦੇ ਵਿੱਚ ਤੁਹਾਨੂੰ ਮਿਲੂਗਾ ਦੋ ਸਪੈਸ਼ਲ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਤੇ ਉੱਤੇ ਇਹਦੇ ਦੇਸੀ ਘਿਓ ਪਾਇਆ, ਨਾਲ ਸਲਾਦ ਤੇ ਨਾਲ ਗੁੜ। ਤੇ ਆਪਾਂ ਖਾ ਕੇ ਤੁਹਾਨੂੰ ਦੱਸਦੇ ਆਂ ਬਈ ਕਿੰਨੀ ਕੁ ਸਵਾਦ ਆ, ਵੀਡੀਓ ਨਾਲ ਜੁੜੇ ਰਹੋ ਜੀ। ਲਓ ਬਈ ਦੋਸਤੋ, ਆਪਾਂ ਆਪਣੀ ਭੈਣ ਨੂੰ ਪੁੱਛਦੇ ਆਂ ਵੀ ਜਿਹੜਾ ਤੁਸੀਂ ਘਿਓ ਵਰਤ ਰਹੇ ਹੋ ਕਿਹੜਾ ਤੇ ਜਿਹੜਾ ਮੱਕੀ ਦਾ ਆਟਾ ਵਰਤ ਰਹੇ ਹੋ ਉਹ ਕਿਵੇਂ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣੇ, ਜਿਹੜਾ ਤੁਸੀਂ ਘਿਓ ਵਰਤ ਰਹੇ ਹੋ ਇਹ ਕਿਵੇਂ, ਦੇਸੀ ਹੈ ਜੀ?
ਇਹ ਦੇਸੀ ਘਿਓ ਹੈ ਵੀਰੇ।
ਠੀਕ ਹੈ ਜੀ।
ਸਰੋਂ ਦਾ ਸਾਗ ਹੈ।
ਠੀਕ ਹੈ ਜੀ।
ਤੇ ਸਰੋਂ ਦਾ ਸਾਗ, ਪਾਲਕ, ਬਾਥੂ, ਮੇਥੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ, ਠੀਕ ਹੈ।
ਠੀਕ ਹੈ ਜੀ, ਉਹ ਸਾਹਮਣੇ ਦੇਖ ਸਕਦੇ ਹੋ ਬਾਈ ਕਟਾਈ ਵੀ ਹੋ ਰਹੀ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ, ਹਾਂਜੀ, ਵਧੀਆ ਤਰੀਕੇ ਨਾਲ, ਕਿਉਂਕਿ ਅਸੀਂ ਆਪ ਵੀ ਇਹਨੂੰ ਖਾਣਾ ਹੁੰਦਾ ਹੈ।
ਠੀਕ ਹੈ ਜੀ। ਨਹੀਂ, ਜਿਹੜਾ ਤੁਹਾਡਾ ਥਾਲੀ ਦਾ ਰੇਟ ਕਿੰਨਾ ਰਹੂਗਾ ਜੀ?
70 ਰੁਪਏ ਵੀਰੇ, ਜੋ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਉਹਨਾਂ ਨੂੰ 60 ਰੁਪਏ ਪਲੇਟ ਲੱਗੇਗੀ।
ਠੀਕ ਹੈ ਜੀ, ਧੰਨਵਾਦ ਜੀ।
ਓਕੇ ਜੀ।
ਠੀਕ ਹੈ ਜੀ। ਲਓ ਬਈ ਦੋਸਤੋ, ਹੁਣ ਆਪਾਂ ਅਗਲੀ ਸਟਾਲ ਤੇ ਆ ਗਏ ਆ। ਇੱਥੋਂ ਤੁਹਾਨੂੰ ਮਿਲੂਗਾ ਸਪਰਿੰਗ ਪੋਟੈਟੋ, 50 ਰੁਪਈਆਂ ਦਾ ਇਹ ਇੱਕ ਦਿੰਦੇ ਆ। ਪੁੱਛਦੇ ਆ ਬਾਈ ਤੋਂ ਇਹਦੇ ਚ ਕੀ ਕੁਛ ਤੁਸੀਂ ਪਾਇਆ। ਬਾਈ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ। ਬਾਈ ਇਹ ਜਿਹੜਾ ਸਪਰਿੰਗ ਪੋਟੈਟੋ ਇਹ ਚ ਕੀ ਹੈ, ਕਿਵੇਂ ਤਿਆਰ ਕਰਦੇ ਹੋ?
ਆ ਜੀ ਥਾਈਲੈਂਡ ਦੀ ਆਈਟਮ ਹੈ ਤੇ ਆ ਪੋਟੈਟੋ ਦਾ ਨਾਲ ਬਣਦਾ ਹੈ, ਇੱਕ ਆਲੂ ਨਾਲ।
ਠੀਕ ਹੈ ਬਾਈ, ਠੀਕ ਹੈ,
ਦੇਖੋ ਮੁੰਡਾ ਕਰਕੇ ਦਿਖਾਉਂਦਾ ਤੁਹਾਨੂੰ। ਆ ਦੇਖ ਵੀ ਕਰਕੇ ਲਿਆ ਦੇਖ, ਦਿਖਾ ਇੱਕ ਆਲੂ।
ਠੀਕ ਹੈ। ਇੱਕ ਛੇਤੀ ਜਲਦੀ ਜਲਦੀ ਬਣਾ ਦੇ ਵੀ ਆਪਾਂ ਰੀਅਲ ਚ।
ਆ ਦੇਖੋ ਉੱਪਰ ਦਿਖਾਓ, ਦਿਖਾਓ, ਦੇਖੋ
ਆਹ ਵੇਖੋ ਜੀ, ਇੱਕ ਆਲੂ ਇਹਨਾਂ ਨੇ ਤਿਆਰ ਕੀਤਾ ਤੇ ਵਿੱਚ ਕੀ ਕੁਛ ਪਾਇਆ ਬਾਈ?
ਇਹਦੇ ਚਿਪਸ ਬਣ ਜਾਂਦੇ ਇੱਕ ਇੱਕ ਕਰਕੇ, ਸਪਰਿੰਗ ਬਣ ਜਾਂਦਾ ਪ੍ਰੋਪਰ। ਇਹਦੇ ਵਿੱਚ ਜਿਵੇਂ ਆ ਪੇਸਟ ਹੁੰਦਾ ਹੈਗਾ, ਉਹਦੇ ਵਿੱਚ ਮੈਦਾ, ਚਾਵਲ ਦਾ ਆਟਾ ਕਰੰਚੀ ਕਰਨ ਵਾਸਤੇ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਕਿੰਨੇ ਦਾ ਦਿੰਦੇ ਆ ਬਾਈ?
ਤੇ ਬਹੁਤ ਆ 50 ਰੁਪਏ ਦਾ।
ਠੀਕ ਹੈ ਬਾਈ। ਲਓ ਬਈ ਦੋਸਤੋ, ਇਹ 50 ਰੁਪਏ ਦਾ ਤੇ ਖਾਣ 'ਚ ਵੀ ਤੁਹਾਨੂੰ ਦੱਸਦੇ ਆ ਕਿੰਨਾ ਕੁ ਸਵਾਦ ਆ। ਬਾਈ ਜੇ ਕੋਈ ਵੀਡੀਓ ਵੇਖ ਕੇ ਆਉਂਦਾ ਕੋਈ ਉਹਨਾਂ ਲਈ ਸਹੂਲਤ?
ਜੇਕਰ ਵੀਡੀਓ ਨੂੰ ਸਬਸਕ੍ਰਾਈਬ ਕਰਕੇ ਆਊਗਾ, ਚੈਨਲ ਨੂੰ, ਇੰਸਟਾਗ੍ਰਾਮ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਇਹ ਤਾਂ ਸਾਨੂੰ ਦੱਸੂਗਾ, ਵੀਡੀਓ ਦੇਖ ਕੇ ਆਊਗਾ, ਉਹਨੂੰ 10 ਰੁਪਏ ਡਿਸਕਾਊਂਟ ਹੈ, 40 ਰੁਪਏ ਦਾ।
ਵੀਡੀਓ ਨੂੰ ਨਹੀਂ, ਚੈਨਲ ਨੂੰ ਬਾਈ, ਇੰਸਟਾਗ੍ਰਾਮ ਪੇਜ ਨੂੰ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਬਾਈ। ਤੇ ਜਰੂਰ ਬਾਈ ਕੋਲੋਂ ਇਹ ਆਈਟਮ ਖਾ ਕੇ ਜਾਓ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਲਓ ਬਾਈ ਦੋਸਤੋ, ਵਿਖਾਉਣੇ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਚੰਡੋਲਾਂ ਆਈਆਂ, ਵੀਡੀਓ ਨਾਲ ਜੁੜੇ ਰਹੋ ਜੇ। ਆਹ ਸਾਹਮਣੇ ਬਾਈ ਜੁੱਤੀ ਵਾਲਾ ਝੂਲਾ, ਆਹ ਜੁੱਤੀ ਵਾਲਾ ਝੂਲਾ। ਬਾਕੀ ਬਾਈ ਤੋਂ ਮੈਂ ਟਿਕਟ ਪੁੱਛਦਾ। ਬਾਈ ਟਿਕਟ ਕਿੰਨੀ ਆ? 100। ਇਹਦੀ 100 ਰੁਪਈਆ ਟਿਕਟ ਆ ਬਾਈ। ਲਓ ਬਈ ਦੋਸਤੋ, ਆਹ ਅੱਗੇ ਆ ਗਈ ਚੰਡੋਲ। ਇਹ ਚੰਡੋਲ ਦੇ ਹਰ ਇੱਕ ਪੰਜਾਬੀ ਸ਼ੌਕੀਨ ਆ। ਇਹ ਇੱਕ ਲੱਗੀ ਆ, ਬਾਕੀ ਪੁੱਛਦੇ ਆ ਬਾਈ ਤੋਂ ਕੀ ਰੇਟ ਚੱਲ ਰਿਹਾ ਇਹਦਾ। ਵੀਡੀਓ ਨਾਲ ਜੁੜੇ ਰਹੋ ਜੇ। ਬਾਈ ਆ ਚੰਡੋਲ ਦਾ ਕੀ ਰੇਟ ਹੈ ਜੀ? 100 ਰੁਪਈਆ ਬਾਈ। ਇਸ ਚੰਡੋਲ ਦਾ ਵੀ ਰੇਟ ਵਿਖਾ ਦੇ ਕੈਮਰਾਮੈਨ। ਆ ਸਾਹਮਣੇ ਬਾਈ ਇੱਧਰ ਆ ਜਾਓ। ਆ ਬੱਚਿਆਂ ਨੇ ਜੇ ਹੂਟੇ ਲੈਣੇ ਹੋਣ ਤਾਂ ਬੱਚਿਆਂ ਵਾਸਤੇ ਲੱਗੀ ਆ। ਪੁੱਛਦੇ ਆ ਰੇਟ, ਕੀ ਰੇਟ ਹੈ ਜੀ ਇਹਦਾ? 50 ਰੁਪਈਏ ਆ ਬਾਈ। ਕਿੰਨੇ ਗੇੜੇ ਜੀ, ਕਿੰਨਾ ਮਿੰਟ? 3-4 ਮਿੰਟ ਬਾਈ ਹੂਟੇ ਦਿੰਦੇ ਆ। ਆ ਸਾਹਮਣੇ ਤੁਸੀਂ ਵੇਖ ਸਕਦੇ ਹੋ ਬੱਚੇ ਲਈ ਜਾਂਦੇ ਆ ਹੂਟੇ। ਤੇ ਆ ਸਾਹਮਣੇ ਬਾਈ ਆ ਗਿਆ ਬੱਚੇ ਜਿਵੇਂ ਉੱਤੋਂ ਛਾਲਾਂ ਮਾਰਦੇ ਆ, ਹਵਾ ਦਾ ਭਰਿਆ। ਬਾਈ ਆਪਣੇ ਅੰਡਰ ਜੀ ਆ, ਆਪਣੇ ਅੰਡਰ ਜੀ। ਇਹਦੀ ਕਿੰਨੀ ਟਿਕਟ ਆ ਬਾਈ? ਕਿੰਨਾ ਟਾਈਮ? ਕਿੰਨਾ ਟਾਈਮ? 10 ਤੋਂ 12 ਮਿੰਟ ਬਈ। ਇਹਦੇ ਚ ਜੇ ਕਿਸੇ ਨੇ ਬੱਚਿਆਂ ਨੇ ਜਾਣਾ ਹੋਵੇ ਤਾਂ ਟਿਕਟ ਦੀ ਹੈਗੀ ਆ 60 ਰੁਪਏ। ਬਾਕੀ ਵਿਖਾਉਣੇ ਆ ਤੁਹਾਨੂੰ। ਆ ਸਾਹਮਣੇ ਬਈ ਆ ਗਿਆ ਰੇਲ ਗੱਡੀ। ਰੇਲ ਗੱਡੀ ਤੇ ਵੀ ਬੱਚੇ ਵੱਡੀ ਉਮਰ ਦੇ ਵੀ ਬਹਿ ਸਕਦੇ ਆ। ਪੁੱਛਦੇ ਆ ਇਹਨਾਂ ਨੂੰ ਕਿੰਨੀ ਰੇਟ ਚੱਲ ਰਿਹਾ ਇਹਦਾ, ਕੀ ਰੇਟ ਆ। ਬੁਕਿੰਗ ਚੱਲੀ ਜਾਂਦੀ ਆ। ਬਾਈ ਇਹਦੀ ਕਿੰਨੀ ਰੇਟ ਆ ਜੀ? ਹੈ ਇਹਦਾ ਰੇਟ ਕੀ ਹੈ ਬਾਈ? ਆ ਮੈਂ ਰੇਟ ਕੀ ਇਹਦਾ? 100 ਰੁਪਈਆ ਬਾਈ ਇੱਕ ਜਾਣੇ ਦਾ। ਆ ਸਾਹਮਣੇ ਵੇਖ ਸਕਦੇ ਹੋ ਤੁਸੀਂ।
ਵੱਡੇ ਉਮਰ ਦੀਆਂ ਸਾਡੀਆਂ ਮਾਵਾਂ ਭੈਣਾਂ ਵੀ ਬਹਿ ਸਕਦੀਆਂ। ਆਹ ਸਾਹਮਣੇ ਬਈ ਆ ਗਏ ਜਿਹੜੇ ਕੜੇ ਪਾਉਂਦੇ ਆ। ਤੇ ਇੱਧਰ ਆ ਸਾਹਮਣੇ ਬਈ ਗੋਲ ਚੱਕਰ ਘੁੰਮਦਾ, ਪਿਛਲੀ ਵਾਰੀ ਵੀ ਲੱਗੇ ਸੀਗੇ, ਇਹ ਵੀ ਇਸ ਸਾਲ ਝੂਲਾ ਆਇਆ। ਇਸ ਸਾਲ ਪਿਛਲੇ ਸਾਲ ਨਾਲੋਂ ਤਾਂ ਝੂਲੇ ਘੱਟ ਆ, ਪਰ ਫੇਰ ਵੀ ਯਾਨੀ ਮਨੋਰੰਜਨ ਵਾਸਤੇ ਵਧੀਆ ਇਹਨਾਂ ਨੇ ਲਾਏ ਆ। ਆਪਾਂ ਰੇਟ ਵੀ ਪੁੱਛਦੇ ਆ ਕੀ ਰੇਟ ਚੱਲ ਰਿਹਾ। ਵੀਡੀਓ ਦੇ ਨਾਲ ਜੁੜੇ ਰਹੋ ਜੇ, ਸਾਰਾ ਤੁਹਾਨੂੰ ਮੇਲਾ ਵਿਖਾਵਾਂਗੇ। ਬਾਈ ਇਹਦਾ ਕੀ ਰੇਟ ਆ? 100 ਰੁਪਈਆ ਵੀ ਇਹਦਾ ਟਿਕਟ। ਕਿੰਨਾ ਮਿੰਟ ਬਾਈ ਇਹ? 10 ਕੁ ਮਿੰਟ ਕਹਿੰਦੇ ਬਾਈ ਅਸੀਂ ਹੂਟੇ ਦਿੰਨੇ ਆ। ਇਹਦਾ 100 ਰੁਪਈਆ ਟਿਕਟ ਇਹਦੀ ਹੈ ਬਾਈ। ਤੇ ਇੱਧਰ ਸਾਹਮਣੇ ਫੇਰ ਆ ਗਏ ਇੱਕ ਝੂਲੇ। ਇਹ ਜਿਹੜੇ ਝੂਲੇ ਆ, ਇਹਦੇ 'ਚ ਵੀ ਜਵਾਕ ਵੱਡੀ ਉਮਰ ਦੇ ਬਹਿ ਸਕਦੇ ਆ, ਪਰ ਇਹਦੇ 'ਚ ਮੇਰੇ ਹਿਸਾਬ ਨਾਲ ਘੱਟ ਬਹਿੰਦੇ ਆ। ਬਾਕੀ ਪੁੱਛਦੇ ਆ ਕਿਵੇਂ ਬਈ, ਵਿਹਲਾ ਕਰੀ ਬੈਠੇ ਆ?
ਇਹਨਾਂ ਬਸ ਸਵਾਰੀਆਂ ਦੇ ਹਿਸਾਬ ਨਾਲ ਹੁਣ ਚੱਲੂ ਕੰਮ ਆਨਲਾਈਨ।
ਤੇ ਕੀ ਟਿਕਟ ਆ ਬਈ ਇਹਦੀ ਤੇ ਕਿੰਨੇ ਗੇੜੇ
100 ਰੁਪਿਆ ਸਰ। ਸਵਾਰੀ ਦੇ ਹਿਸਾਬ ਨਾਲ ਯਾਰ 10 12 8 10 12 ਗੇੜ ਤਾਂ ਨਿਕਲ ਜਾਂਦੇ, ਜ਼ਿਆਦਾ ਨਹੀਂ,
ਸਵਾਰੀ ਦੇ ਹਿਸਾਬ ਨਾਲ? ਠੀਕ ਆ, 100 ਰੁਪਈਆ ਬਾਈ ਇਹਦੀ ਟਿਕਟ ਹੈ,
ਕਈ ਵਾਰੀ ਵੱਧ ਵੀ ਨਿਕਲ ਜਾਂਦੇ ਆ।
ਕਈ ਵਾਰੀ ਵੱਧ ਵੀ।
ਹਾਂ, ਕਈ ਵਾਰੀ 10 ਵੀ ਨਿਕਲ ਜਾਂਦੇ ਆ।
ਤੇ ਬਾਈ ਦੀ ਆ ਇੱਕ ਝੂਲਾ ਸਾਈਡ ਤੇ ਲੱਗਿਆ ਯਾਰ, ਜਰੂਰ ਬਾਈ ਕੋਲੇ ਹੋ ਕੇ ਜਾਓ, ਹੂਟੇ ਲੈ ਕੇ ਜਾਓ ਯਾਰ। ਪਰਾਂ ਤਾਂ ਰੌਣਕਾਂ ਲੱਗੀਆਂ ਪਈਆਂ, ਬਾਈ ਨੇ ਹੁਣੇ ਸਟਾਰਟ ਕੀਤਾ।
ਹਾਂ, ਬਸ ਚੱਲੀ ਜਾਂਦਾ ਬਈ ਸਵਾਰੀਆਂ ਹੁਣੇ ਉਤਰ, ਹਾਂ ਉਤਰ ਕੇ ਗਈਆਂ।
ਨਹੀਂ ਯਾਰ ਆਓ ਬਾਈ ਯਾਰ, ਜਰੂਰ ਆਓ ਯਾਰ। ਠੀਕ ਹੈ ਜੀ,
ਓਕੇ ਓਕੇ ਸਰ, ਓਕੇ, ਮਿਹਰਬਾਨੀ। ਚਾਹ ਪੀਏ ਵੀਰੇ।
ਓਕੇ। ਬਸ ਦੋਸਤੋ ਆ ਛੋਟਾ, ਜੇ ਕਿਸੇ ਨੂੰ ਡਰ ਲੱਗਦਾ ਤਾਂ ਜੁੱਤੀ ਵਾਲਾ ਝੂਲਾ ਛੋਟਾ, ਇਹਦੇ 'ਚ ਬਹਿ ਕੇ ਹੂਟੇ ਲੈ ਸਕਦੇ ਹੋ। ਆ ਲੱਗਿਆ ਪਿਆ। ਤੇ ਸਾਹਮਣੇ ਬਾਈ ਆ ਛੋਟੇ ਬੱਚਿਆਂ ਵਾਸਤੇ ਆ, ਆ ਇੱਧਰ ਲੱਗਿਆ ਪਿਆ। ਇਹਦਾ ਰੇਟ ਵੀ ਆਪਾਂ ਪੁੱਛ ਲੈਣੇ ਬਾਈ ਤੋਂ, ਕੀ ਰੇਟ ਬਾਈ, ਕੀ ਰੇਟ ਹੈ ਇਹਦਾ?
50 ਰੁਪਏ ਆ ਬਈ।
50 ਰੁਪਏ ਬਾਈ ਇਹਦੀ ਟਿਕਟ ਆ। ਤੇ ਇਹਦੇ ਨਾਲ ਨਾਲ ਖਾਣ ਵਾਲੀਆਂ ਬਸ ਵੈਰਾਈਟੀਆਂ ਵੀ ਬਹੁਤ ਲੱਗੀਆਂ। ਸਾਹਮਣੇ ਭੈਣੀ ਸਾਹਿਬ ਵਾਲਿਆਂ ਦੀ ਸਪੈਸ਼ਲ ਖੋਏ ਵਾਲੀ ਕੁਲਫੀ। ਤੇ ਬਾਕੀ ਆਪਾਂ ਮੇਨ ਝੂਲੇ ਹੀ ਕਵਰ ਕਰਾਂਗੇ ਬਈ। ਆਹ ਸਾਹਮਣੇ ਫੇਰ ਆ ਗਿਆ, ਜੇ ਬੱਚਿਆਂ ਨੇ ਜੀਪ ਤੇ ਹੂਟੇ ਲੈਣੇ ਹੋਣ ਤਾਂ ਝੂਲਾ ਲੱਗਿਆ। ਇਹਦਾ ਆਪਾਂ ਰੇਟ ਵੀ ਬਾਈ ਤੋਂ ਪੁੱਛਦੇ ਆਂ। ਬਾਈ ਕਿੰਨਾ ਰੇਟ ਹੈ ਜੀ, ਕਿੰਨੀ ਟਿਕਟ ਆ? 50 ਰੁਪਏ ਇਹਦੀ ਟਿਕਟ ਆ ਬਾਈ। ਲਓ ਬਾਈ, ਜੇ ਕਿਸੇ ਬੱਚਿਆਂ ਨੇ ਇਹਦੇ 'ਚ ਹੂਟੇ ਲੈਣੇ ਹੋਣ, ਜੰਪ ਮਾਰਨੇ ਹੋਣ, ਆ ਦੋਵੇਂ ਬਾਈ ਦੇ ਲੱਗਿਆ। ਬਾਈ ਕਿੰਨੀ ਟਿਕਟ ਹੈ ਦੀ?
50 ਰੁਪਏ ਭਾਜੀ।
50 ਰੁਪਏ।
ਹਾਂਜੀ
ਲਓ ਬਾਈ, ਆ ਬਾਈ ਕੋਲੇ ਜ਼ਰੂਰ ਆਓ ਯਾਰ। ਤੇ ਬਾਈ ਇਕੱਲਾ ਹੀ ਖੜਾ। ਤੇ ਆ ਦੋਵੇਂ ਹੀ ਆਪਣੇ ਆ, ਇਹਦੀ ਵੀ 50 ਹੀ ਆ।
ਹਾਂਜੀ ਹਾਂਜੀ, ਆ ਵੀ
ਉਹ ਸਾਹਮਣੇ ਫੁੱਟਬਾਲ ਵਾਲੀ।
ਉਹ ਨਹੀਂ ਆਪਣਾ ਹੀ ਉਧਰ।
ਲਓ ਬਈ, ਉਹ ਵੀ ਵਿਖਾਉਣੇ ਆ ਤੁਹਾਨੂੰ। ਆ ਜਾ ਕੈਮਰਾਮੈਨ, ਤੁਰਿਆ ਆ ਕਰਾਂ। ਲਓ ਬਈ, ਉਹ ਸਾਹਮਣੇ ਫੁੱਟਬਾਲ ਵਾਲੀ ਵੀ ਹੈਗੀ ਆ। ਇਹਦੇ 'ਚ ਫੁੱਟਬਾਲ ਆ, ਬੱਚਿਆਂ ਨਾਲੇ ਤਾਂ ਜੰਪ ਮਾਰਦਾ ਤੇ ਨਾਲ ਨਾਲ ਫੁੱਟਬਾਲ ਖੇਡਦਾ। ਤੇ ਆ ਫਿਰ ਬੱਚਿਆਂ ਵਾਸਤੇ ਆ ਗਈ ਬੱਤਖ ਵਾਲਾ ਝੂਲਾ। ਬਾਈ, ਕਿੰਨੀ ਟਿਕਟ ਇਹਦੀ? ਇਹਦੀ 50 ਰੁਪਏ। ਇਹਦੀ ਬਾਈ 50 ਹੀ ਇਹਦੀ ਆ ਬਾਈ। ਬਾਕੀ ਹੋਰ ਜਿਹੜੀਆਂ ਕੋਈ ਝੂਲੇ ਜਾਂ ਆਈਟਮ ਰਹਿ ਗਈ ਆ, ਉਹ ਵੀ ਵਿਖਾਉਣੇ ਆ ਤੁਹਾਨੂੰ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ, ਆਜੋ। ਲਓ ਬਈ ਦੋਸਤੋ, ਜੇ ਕਿਸੇ ਬੱਚੇ ਨੇ ਊਠ ਤੇ ਹੂਟਾ ਲੈਣਾ ਹੋਵੇ ਤਾਂ ਇੱਥੇ ਊਠ ਵੀ ਆਏ ਆ। ਆ ਵਿਖਾਉਣੇ ਆ ਤੁਹਾਨੂੰ
ਇਹਨੂੰ ਵਿਚਾਲੇ।
ਊਠ ਬਾਈ ਨੇ ਪੂਰੇ ਤਿਆਰ ਕੀਤੇ। ਬਾਈ, ਕੀ ਹਾਲ ਆ ਜੀ?
ਠੀਕ ਹੈ ਜੀ।
ਕਿਹੜੇ ਏਰੀਏ ਤੋਂ ਆਏ ਬਾਈ?
ਅਸੀਂ ਪਿੰਡ ਮਹਿਮਾ ਸਵਾਈ ਹੈ ਜੀ।
ਠੀਕ ਹੈ ਜੀ।
ਗੋਨਿਆਣਾ ਮੰਡੀ ਹੈ ਬਠਿੰਡਾ।
ਗੋਨਿਆਣੇ ਮੰਡੀ। ਤੇ ਜਿਹੜਾ ਊਠ ਦੀ ਕਿੰਨੀ ਟਿਕਟ ਆ ਬਾਈ?
50 ਰੁਪਏ ਲਾਈ ਹੈ।
50 ਰੁਪਏ। ਕਿੰਨੇ ਗੇੜੇ ਦਵਾ ਦਿੰਦੇ ਹੋ? ਲਓ ਬਈ ਦੋਸਤੋ, ਜੇ ਕਿਸੇ ਨੇ ਛੱਲੇ ਤਿਆਰ ਕਰਾਉਣੇ ਹੋਣ ਤਾਂ ਇਹ ਬਾਈਆਂ ਨੇ ਵੀ ਸਟਾਲ ਲਾਈ ਆ, ਜਾਂ ਘਰੇ ਰੱਖਣ ਵਾਸਤੇ ਜਿਵੇਂ ਇਹਦੇ 'ਚ ਆਪਾਂ ਟੰਗ ਲੈਂਦੇ ਆ ਕੋਈ ਉਹ ਜਿਹਾ ਸਮਾਨ, ਇਹ ਵੀ ਬਾਈ ਤਿਆਰ ਬਾਈ ਕਰ ਦੋਗੇ ਤਿਆਰ ਨਾਲ ਦੀ ਨਾਲ? ਤੇ ਰੇਟ ਰੂਟ ਕਿਵੇਂ ਰਹੂਗਾ ਬਾਈ? ਆਹ ਵੇਖ ਸਕਦੇ ਹੋ ਬਈ, ਜੇ ਕਿਸੇ ਨੇ ਤਿਆਰ ਕਰਾਉਣੇ ਹੋਣ ਤਾਂ ਬਾਈ ਆ ਤਿਆਰ ਵੀ ਕਰ ਦਿੰਦੇ ਆ। ਲਓ ਬਈ, ਜੇ ਕਿਸੇ ਨੇ ਮਹਿੰਦੀ ਲਵਾਉਣੀ ਹੋਵੇ ਤਾਂ ਸਾਡੀ ਭੈਣ ਬੈਠੀ ਆ, ਮਹਿੰਦੀ ਜ਼ਰੂਰ ਲਵਾ ਕੇ ਜਾਓ। ਤੇ ਇੱਧਰ ਬਾਈ ਜੇ ਕਿਸੇ ਨੇ ਜਵਾਕਾਂ ਨੂੰ ਸ਼ੌਂਕ ਹੁੰਦਾ ਪਟਾਕੇ ਆ ਬੁਲਬੁਲੇ ਫੋੜਨ ਦਾ, ਤੇ ਬਾਈ ਇਹ ਵੀ ਬੈਠੇ ਆ। ਬਾਈ, ਕਿੰਨੇ ਰੌਂਦ ਦਾ ਕੀ ਹਿਸਾਬ ਕਿਤਾਬ ਆ ਤੁਹਾਡਾ?
50 ਦੇ 8 ਹੈ ਜੀ।
50 ਦੇ 8 ਰੌਂਦ ਆ ਬਾਈ, ਤੇ ਜ਼ਰੂਰ ਮਾਰ ਕੇ ਜਾਓ ਬਾਈ, ਬੱਚਿਆਂ ਨੂੰ ਸ਼ੌਂਕ ਹੁੰਦਾ। ਲਓ ਬਾਈ, ਆਹ ਬਾਈਆਂ ਨੇ ਸਕੀਮ ਲਾਈ ਆ 50 ਦੇ ਵਿੱਚ ਬਾਈ ਇੱਕ ਵਾਰੀ ਟਰਾਈ ਕਰ ਸਕਦੇ ਆ।
ਹਾਂਜੀ ਵੀਰੇ, ਇੱਕ ਬਾਲ ਦੇ 50 ਰੁਪਏ, 300 ਰੁਪਏ ਇਨਾਮ ਆ, ਚਾਹੇ ਟੇਬਲ ਦੇ ਉੱਪਰ ਜਾਂ ਨੀਚੇ, ਜਿੱਥੇ ਮਰਜ਼ੀ ਕਰੀ।
ਗਲਾਸ ਥੱਲੇ ਡਿੱਗਣੇ ਚਾਹੀਦੇ ਆ।
ਚਾਹੇ ਥੱਲੇ ਡਿੱਗਣ ਚਾਹੇ ਉੱਪਰ ਡਿੱਗਣ, ਡਿੱਗਣ ਡਾਊਨ ਕਰਨੇ ਬਸ।
ਉਹ ਵੀਡੀਓ ਬਣੀ ਜਾਂਦੀ ਉਧਰ, ਮੁੱਕਰ ਨਾ ਜਾਈ।
ਹਾਂਜੀ ਵੀਰੇ, ਦੇਖ ਰਿਹਾ ਮੈਂ। ਹਾਂਜੀ।
ਤੇ ਇੱਕ ਵਾਰੀ ਵੇਖਾਂ ਮੈਂ ਸੁੱਟ ਕੇ।
ਲੋ ਜੀ ਮਹਾਰਾਜ, ਗਲਤੀ ਕੋਈ ਨਹੀਂ ਆ।
ਲੈ ਬਈ,
ਚਲੋ ਇੰਜੋਏ।
ਲੈ ਬਈ, ਆ ਵਿਖਾਉਣੇ ਆ ਤੁਹਾਨੂੰ। 50 ਦੇ ਵਿੱਚ ਇੱਕ ਚਾਂਸ ਆ, ਜੇ ਪੰਜੇ ਗਲਾਸ ਭਾਵੇਂ ਥੱਲੇ ਨਾ ਡਿੱਗਣ, ਡਿੱਗਣੇ ਚਾਹੀਦੇ ਆ, ਤੇ 300 ਰੁਪਈਆ। ਵੇਖਦੇ ਆਪਾਂ ਬਈ ਕਰਕੇ ਟਰਾਈ।
ਤੂੰ ਲਏਗਾ ਇੱਥੇ ਗਲਾਸ ਗਿਆ ਉਧਰ ਨੂੰ।
ਨਹੀਂ ਬਈ, ਤੇ
ਨਿਸ਼ਾਨਾ ਗਲਤ ਲੱਗ ਗਿਆ ਬਾਈ ਦਾ ਉੱਪਰ। ਨਹੀਂ ਨਾ ਬੋਲੋ, ਗਲਤ ਲੱਗਿਆ ਤੁਹਾਡਾ ਨਿਸ਼ਾਨਾ।
ਹਾਂ, ਲੱਗਿਆ ਲੱਗਿਆ।
ਮਾਰੋ ਸੈਂਟਰ 'ਚ ਗਲਾਸ ਤੇ ਸਾਰੇ ਡਿੱਗਣਗੇ।
ਨਹੀਂ, ਸਹੀ ਆ, ਠੀਕ ਆ ਬਈ, ਟਰਾਈ ਕਰਕੇ ਜਾ। ਆ ਬਈ ਗੇਂਦਵਾਂ ਪਾਉਣੀਆਂ, 6 ਗੇਂਦਵਾਂ ਇਹ। ਮੰਨ ਲਓ ਜਿਵੇਂ ਦੋ ਚ ਹੀ ਪੈ ਗਈਆਂ ਸਾਰੀਆਂ ਤਾਂ 12 ਨੰਬਰ ਬਣ ਜਾਣਗੇ। ਉਹ ਨੰਬਰ ਸਾਹਮਣੇ ਲਿਖੇ ਪਏ ਆ, 6 ਤੇ ਉਹ ਆ, 36 ਨੰਬਰ ਤੇ ਉਹ ਆ, 9 ਨੰਬਰ ਤੇ ਉਹ ਆ, ਇਹਦੇ ਚੋਂ ਨਾਮ ਨਿਕਲਣਾ ਬਈ। ਤੇ ਬਾਕੀ ਸਪੈਸ਼ਲ ਬਾਈਆਂ ਦੀ ਲਿਸਟ ਵੀ ਲਾਈ ਆ, 6, 7, 8, 9 ਜਿੰਨੇ ਵੀ ਨੰਬਰਾਂ ਤੇ ਨਾਮ ਆ। 50 ਰੁਪਈਆਂ ਦੇ ਵਿੱਚ ਤੁਹਾਨੂੰ ਇੱਕ ਚਾਂਸ ਮਿਲਣਾ। ਤੇ ਜਿਹੜੇ ਵੀ ਟਰਾਈ ਤੁਸੀਂ ਕਈਆਂ ਨੇ ਕੀਤਾ, ਉਹ ਵੀ ਦੱਸੋ ਬਈ ਕਿਵੇਂ ਆ ਗੇਮ ਇਹ।
ਠੀਕ ਆ ਦੋਸਤੋ, ਵਲੌਗ ਕਿਵੇਂ ਲੱਗਿਆ ਕਮੈਂਟ ਦੇ ਵਿੱਚ ਜਰੂਰ ਦੱਸੋ ਜੇ। ਤੇ ਕੱਲ ਨੂੰ ਨਗਰ ਕੀਰਤਨ ਹੈ, ਨਗਰ ਕੀਰਤਨ ਤੇ ਵੀ ਜਰੂਰ ਪਹੁੰਚੋ ਤੇ ਸ਼ਾਮ ਨੂੰ ਮੇਲਾ ਵੀ ਵੇਖ ਕੇ ਜਾਓ। ਠੀਕ ਹੈ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।